ਉਹ ਜੀ ਆ ਗਏ ਮਰ ਗਿਆ ਵੀ ਮਰ ਗਿਆ ਬੰਦੇ ਮਾਮਾ ਹਾਏ ਹਾਏ ਵਾਹ ਹਾਏ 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 ਜੁਨੀ ਦੇ ਘਰ ਆ ਬਸੇ ਹਾਏ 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 ਕਾਮ ਜੀ ਦੇ ਬਸੇ ਵਾਲਾ ਹਾਏ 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 ਜੁਨੀ 15 ਤਰੀਕ ਨੂੰ ਕਰ ਰਿਹਾ ਸੀ ਮੈਂ 15 ਨੂੰ ਚਲਾਵੇ ਜੀ ਸਕੇ ਜਿੰਨਾ ਕਰੀ ਦੇਖੋ ਅੰਕਲ ਜੀ ਜਿੰਨਾ ਤੱਕ ਜਿੰਨੇ ਕੋਈ ਬੰਦਾ ਅੰਦਰ ਹਾਂ ਇਹ ਬਰਸੀ ਬਰਸੀ ਕਿਉਂ ਜਿੰਨੀਆਂ ਕਰੀ ਆ ਜੰਬਲਾ ਯਾਰ ਕੁਣ ਆ ਰਹੀ ਆਜਾ ਵਾੜੇ ਬਾਗੇ ਨਹੀਂ ਰੱਖ ਲਿਓ ਅਸ਼ੂ ਆਜੇ ਚਲੋ ਪਤਾ ਦੇਖੋ ਯਾਰ ਮਾਰ ਕੇ ਦੇਖਦੇ ਆਜੋ ਆਜੋ ਪੁੱਜਾ चलो जी लाओ टिकाओ जी आशोया सदीप पठेड़ा मुर्दाबा जदीशेदार मुर्दा सदीप पठेड़ा मुर्दाबाद ਕਾਂਸਲ ਦੀ ਹੱਟੇ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁਕਿਆ ਤੇ ਇੱਥੇ ਬਲੂ ਡਾਟ ਕੰਪਨੀ ਦਿਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ ਜਿਵੇਂ ਕਿ ਪੈਂਟ ਕੋਟ ਸ਼ਰਟ ਬਲੇਜ਼ਰ ਟਰੈਕਸੂਟ ਬੱਚਿਆਂ ਦੇ ਫੈਂਸੀ ਕੱਪੜੇ ਉਹ ਵੀ ਘੱਟ ਰੇਟਾਂ ਤੇ 3100 ਦੀ ਸ਼ਾਪਿੰਗ ਤੇ ਮਿਲਣਗੇ 에ਅਪੋਰਟ ਤੇ ਸਮਾਰਟਪੋਰਟ 5100 ਦੀ ਸ਼ਾਪਿੰਗ ਤੇ ਲਿਆ ਜਾਓ ਆਪਣੇ ਨਾਲ ਦੋਵੇਂ ਗੇ ਅੱਜ ਹੀ ਪਹੁੰਚੋ ਟੌਪ ਕਲੈਕਸ਼ਨ ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ ਨੇ ਰਾਮਾ ਡਾਕਟਰ ਦਿਲਬਾ ਮੈਂ ਸਰ ਹਰਵਿੰਦਰ ਸਿੰਘ ਸੇਖੋਂ ਪ੍ਰੈਜ਼ੀਡੈਂਟ ਬ੍ਰਿਕਲਰ ਨਾਲ ਡਿਸਟ੍ਰਿਕਟ ਸਰੋ ਅੱਜ ਤਾਂ ਨਾ ਲਾਇਆ ਜੀ ਘਰ ਦੇ ਵਾਲਾ ਰਾਜਾ ਅੱਕੇ ਵੀ ਕਿੱਥੇ ਕਿਉਂ ਸਰ ਬੜਾ ਦੁਖੀ ਮਨ ਨਾਲ ਅਸੀਂ ਸਾਨੂੰ ਕਹਿਣਾ ਪੈ ਰਿਹਾ ਹੈ ਸਾਡਾ ਸੰਦੀਪ ਪ੍ਰਧਾਨ ਤੇ ਉਹਦੇ ਨਾਲ ਦੋ ਦੇ ਹਿੱਸੇਦਾਰ ترਸੀਮ ਨਮੋਲ ਤੇ ਇੱਕ ਜਗਦੀਸ਼ ਅਸੀਂ ਇੱਕ ਤਰੀਕ ਨੂੰ ਬੈਠ ਕੇ ਸਮਝੌਤਾ ਕੀਤਾ ਵੀ ਆਪਾਂ ਜਿਹੜੇ ਪੱਠਿਆਂ ਦੀ ਅੱਗੇ 11 15 5 ਨੂੰ ਬੰਦ ਕਰਾਂਗੇ ਤੇ ਅੱਗੇ 15 11 ਨੂੰ ਆਪਾਂ ਦੁਬਾਰਾ ਸ਼ੁਰੂ ਕਰਾਂਗੇ ਇਹ ਬਕਾਇਦਾ ਸਾਰਿਆਂ ਨੇ ਇੱਕ ਦੂਜੇ ਨੇ ਐਫਐਡੀ ਸਾਡੇ ਕੋਲੇ ਇਹਨਾਂ ਭਰਾਵਾਂ ਦਾ ਵੀ ਐਫਐਡੀ ਅਟਾਏਗਾ ਇਹ ਸਾਰੇ ਅੱਜ ਜਿਲ੍ਹਾ ਸੰਗਰੂਰ ਦੇ ਵਿੱਚ 160 ਪੱਠੇ ਨੇ 160 ਪੱਠੇ ਬੰਦ ਨੇ ਇਹਨਾਂ ਨੇ ਰਾਤ ਇੱਕ ਪੱਠੇ ਦੇ ਚੱਕ ਕੇ ਰੋਸ਼ਨੀ ਕਰਤੀ ਅੱਗ ਦੇਤੀ ਸਾਰੀ ਐਸੋਸੀਏਸ਼ਨ ਦੀ ਪੇਠੇ ਸ਼ੁਰਾ ਮਾਰੇ ਆ ਇਹ ਬਹੁਤ ਘਟੀਆ ਨਿੰਦਣਯੋਗ ਇਹਨਾਂ ਨੇ ਕੰਮ ਕੀਤਾ ਹੈ ਇਸ ਕਰਕੇ ਅੱਜ ਸਾਰਾ ਜ਼ਿਲ੍ਹਾ ਸੰਗਠਨ ਤੁਹਾਡੇ ਸਾਹਮਣੇ ਇਕੱਠਾ ਹੈ ਤੇ ਅਸੀਂ ਇਹਨੂੰ ਆਪਣੀ ਐਸੋਸੀਏਸ਼ਨ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੰਦਾ ਹੈ ਇਹ ਸਾਡਾ ਅੱਜ ਤੋਂ ਬਾਅਦ ਕੋਈ ਮੈਂਬਰ ਨਹੀਂ ਤੇ ਨਾ ਸਾਡੇ ਦੇ ਨਾਲ ਕੋਈ ਐਸੋਸੀਏਸ਼ਨ ਦਾ ਕੋਈ ਸੰਬੰਧ ਰਹੂਗਾ ਬਰ ਪ੍ਰਧਾਨ ਜੀ ਉਹ ਉਹਨਾਂ ਨੇ ਰੋਪ ਲਗਾਇਆ ਵੀ 15-7 ਤੱਕ ਤਾਂ ਭੱਠੇ ਥੋੜੇ ਜ਼ਿਲ੍ਹੇ 'ਚ ਚੱਲਦੇ ਰਹੇ ਉਦੋਂ ਕਿਉਂ ਨਹੀਂ ਪੁਲਿਸ ਪਹੁੰਚੀ ਅਸੀਂ ਸਰ ਇਹ ਸਾਡਾ ਜ਼ਿਲ੍ਹਾ ਖੜਾ ਹੈ 1 ਮਿੰਟ ਇਹ ਸਾਡਾ ਜ਼ਿਲ੍ਹਾ ਖੜਾ ਹੈ ਸਰ 15-5 ਤੋਂ ਬਾਅਦ ਭੱਠੇ ਨੇ ਕੁਝ ਭੱਠੇ ਜ਼ਰੂਰ ਰਨਿੰਗ 'ਚ ਰਹੇ ਤਾਂ ਦੇ ਹੀ ਨਾਲ ਅਸੀਂ ਉਹਨਾਂ ਪੱਠੇ ਮਾਲਕਾਂ ਤੋਂ ਪੱਠੇ ਬੰਦ ਕਰਵਾਏ ਜਿਨ੍ਹਾਂ ਕੋਲ 30-30 ਲੱਖ ਰਿੱਡਾ ਸਟਾਕ ਹੈ ਜਿਹੜੇ ਲਗਾਤਾਰ 12 ਮਹੀਨੇ 30 ਦਿਨ ਪੱਠੇ ਚੱਲ ਸਕਦੇ ਤੇ ਉਹ ਸਾਰੇ ਪੱਠੇ ਬੰਦ ਨੇ ਸਰ ਠੀਕ ਹੈ 5-10 ਦਿਨ ਉਹ ਲੇਟ ਹੋਏ ਉਹ ਅਸੀਂ ਹਾਲਾਂਕਿ ਇਹ ਬਲਾਕ ਪ੍ਰਧਾਨ ਸੀ ਇਹਨੇ ਕੋਈ ਚਾਰਾ ਜੋਈ ਨਹੀਂ ਕੀਤੀ ਅਸੀਂ ਡਿਸਟ੍ਰਿਕਟ ਬਾਡੀ ਨੇ ਸੰਗਰੂਰ ਤੋਂ ਆ ਸਾਰੇ ਪੱਠੇ ਪੂਰੀ ਖੜੇ ਨੇ ਅਸੀਂ ਸਾਰਿਆਂ ਨੇ ਆ ਕੇ ਪੱਠੇ 100% ਬੰਦ ਕਰਵਾਏ ਠੀਕ ਹੈ 5-10 ਦਿਨ ਲੇਟ ਹੋਏ ਪਰ ਬੰਦ ਨੇ ਸਾਰੇ ਕਾਰਨ ਕੀ ਹੈਗਾ ਵੀ ਜ਼ਿਲ੍ਹੇ ਸੰਗਰੂਰ ਚ ਬੰਦਿਆ ਪੂਰੇ ਪੰਜਾਬ ਦੇ ਪੱਟੇ ਸਾਰੀ ਸਾਰੀ ਹੈਗਾ ਜਿੱਥੇ ਵੀ ਐਸੋਸੀਏਸ਼ਨ ਸਟਰੋਂਗ ਹੈ ਉੱਥੇ ਵੈਜੀਟੇਸ਼ਨ ਕਰ ਦਿੰਦੀ ਹੈ ਜਿੱਥੇ ਵੀ ਜਿੱਥੇ ਸਟਰੋਂਗ ਨਹੀਂ ਹੈਗੀ ਉੱਥੇ ਇਸੇ ਚੱਲੀ ਜਾਂਦਾ ਸਾਡੀ ਜ਼ਿਲ੍ਹਾ ਐਸੋਸੀਏਸ਼ਨ 160 ਦੇ 160 ਪੱਟੇ ਇੱਕ ਮਾਲਾ ਦੇ ਮਣਕੇ ਨੇ ਅਸੀਂ ਸਾਰ ਹਰ ਟਾਈਮ ਕੱਟੇ ਆ ਅਸੀਂ ਇਹ ਸੰਘਰਸ਼ ਕੀਤਾ ਕਿਉਂਕਿ ਤੁਹਾਨੂੰ ਪਤਾ ਹੈ ਮਾਈਨਿੰਗ ਦਾ ਮੁੱਦਾ ਪਿਛਲੇ ਦਿਨਾਂ ਤੋਂ ਸਾਡੇ ਕਿੰਨਾ ਗੱਲ ਪਿਆ ਹੋਇਆ ਹੈ ਮਾਈਨਿੰਗ ਦਾ ਜੀਐਸਟੀ ਦਾ ਅਸੀਂ ਸਾਰ ਬਰਬਾਦ ਹੋਏ ਪਏ ਨੇ ਪੱਟਾ ਮਾਲਕ ਇਹ ਜਿਹੜੀਆਂ ਗੱਲਾਂ ਨੇ ਗੀਆਂ ਕੋਈ ਚੌਂ ਨੂੰ ਨਹੀਂ ਕਰਦਾ ਇਹ ਕੋਈ ਮੰਨ ਲੈ ਕੋਈ ਖੁਸ਼ੀ ਨਾਲ ਜਾਂ ਕਿਸੇ ਦੇ ਇੱਕ ਬੰਦੇ ਦੇ ਵਿਰੋਧ ਕਰਨ ਨਾਲ ਨਹੀਂ ਕਰਦਾ ਇਹ ਸਾਰਿਆਂ ਦੇ ਮਨ ਦੁਖੀ ਨੇ ਤਾਂ ਕਰਕੇ ਅਸੀਂ ਇਸ ਨੋਟ ਤੱਕ ਆਏ ਮੇਰਾ ਨਾਮ ਜੀ ਅਸ਼ੋਕ ਕੁਮਾਰ ਮੈਂ ਲਹਿਰੇਗਾ ਅਗੇ ਦਾ ਪੱਠਾ ਐਸੋਸੀਏਸ਼ਨ ਦਾ ਪ੍ਰਬੰਧਕਾ ਜੀ ਅਦੰਤਵਾਜ ਜਿਹੜਾ ਨੂੰ ਘਰ ਲਾਇਆ ਸੀ ਕਿਹਦੇ ਬਾਤ ਇਹ ਕੀ ਰੀਜ਼ਨ ਹੈਗਾ ਕਿਉਂਕਿ ਇਹ ਜੀ ਸਾਡਾ ਹੀ ਪੱਠਾ ਮਾਲਕ ਸਾਡਾ ਮੈਂਬਰ ਸੀ ਨਾਲ ਯੂਨੀਅਨ ਦੇ ਨਾਲ ਐਸੋਸੀਏਸ਼ਨ ਨਾਲ ਖੜਾ ਸੀ ਸਾਬਕਾ ਪ੍ਰਧਾਨ ਸਾਡੇ ਸੰਦੀਪ ਕੁਮਾਰ ਇਹ ਉਹ ਜੋ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ 15 11 ਤੱਕ ਸਾਡੇ ਅਸੀਂ ਇੱਕ ਡੇਡ ਮਿਤੀ ਸੀ ਸਾਰੇ ਪੱਠਾ ਮਾਲਕਾਂ ਨੇ ਸਹਿਮਤੀ ਦਿੰਦੇ ਹੋਏ ਆਪਣੇ ਆਪਣੇ ਕੈਫੇ ਡਾਇਵਰ ਜਿਹੜੇ ਡਿਸਟ੍ਰਿਕਟ ਸੰਗਰੂਰ ਐਸੋਸੀਏਸ਼ਨ ਨੂੰ ਸੌਂਪੇ ਗਏ ਸੀ ਵੀ ਅਸੀਂ ਕੋਈ ਵੀ ਇਹਨਾਂ ਡੇਟਾ ਤੋਂ ਪਹਿਲਾਂ ਬਠੇਰ ਦਾ ਕੰਮ ਸ਼ੁਰੂ ਨਹੀਂ ਕਰੇਗਾ ਤੇ ਅੱਗ ਨਹੀਂ ਦੇਵੇਗਾ 15 11 ਡੇਟ ਮਿਤੀ ਹੋਣ ਦੇ ਬਾਵਜੂਦ ਵੀ ਉਹਨੇ ਕੱਲ ਰਾਤ ਜਿਹੜਾ ਅੱਗ ਦੇ ਕੇ ਭੱਠਾ ਸ਼ੁਰੂ ਕਰ ਦਿੱਤਾ ਅਸੀਂ ਸਾਰੇ ਇਕੱਠੇ ਹੋ ਕੇ ਬਹੁਤ ਮਿੰਤਾ ਕਰੀਆ ਹੱਥ ਬੰਨੇ ਵੀ ਨਾ ਤੁਸੀਂ ਇਹਨੂੰ ਪੱਠੇ ਨੂੰ ਨਾ ਚਲਾਓ ਬੰਦ ਕਰ ਦਿਓ ਸਾਰਾ ਜ਼ਿਲ੍ਹਾ ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਇੱਕੋ ਹੀ ਭੱਠਾ ਜਿਹੜਾ ਰਾਤ ਚਲਾਇਆ ਗਿਆ ਪਰ ਉਹਨਾਂ ਨੇ ਸਾਡੀ ਅਸੀਂ ਭੱਠੇ ਦੇ ਜਾਣ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤਾਂ ਸਾਰੇ ਅਸੀਂ ਐਸੋਸੀਏਸ਼ਨ ਵੱਖ-ਵੱਖ ਬਲਾਕਾਂ ਤੋਂ ਸਾਡੇ ਪ੍ਰਧਾਨ ਜੀ ਆਏ ਹੋਏ ਨੇ ਸਾਰੇ ਸੁਨਾਮ ਤੋਂ ਢੜਵੇਂ ਤੋਂ ਤੇ ਅਸੀਂ ਫਿਰ ਉਹਦੇ ਖਿਲਾਫ ਮਰਲੋ ਪ੍ਰੋਟੈਸਟ ਕੀਤਾ ਜੀ ਉਹਨਾਂ ਨੂੰ ਭੱਠਾ ਅਸੀਂ ਬਾਹਰ ਕੱਢ ਬਿਲਕੁਲ ਜੀ ਇਹੋ ਜਿਹੇ ਬੰਦੇ ਲਈ ਭੱਠਾ ਅਸੀਂ ਜਿਹੜੀ ਸਾਡੀ ਇੱਕ ਇਹਦੇ ਵਿੱਚ ਕੋਈ ਜਗ੍ਹਾ ਨਹੀਂ ਸੀ ਨਾ ਅੱਜਾ ਤੇ ਨਾ ਕੱਲ ਨੂੰ ਮਿਲੂਗੀ ਮੈਂ ਤੁਹਾਡੇ ਮਾਧਿਅਮ ਰਾਹੀਂ ਬਾਕੀ ਭੱਠਾ ਸਾਥੀਆਂ ਨੂੰ ਵੀ ਇਹ ਹੀ ਅਪੀਲ ਕਰਦਾ ਵੀ ਇਹੇ ਜਾਂਸ ਰਾਮ ਆਰ ਇਲਾਕੇ ਕੋਈ ਵੀ ਹੋਰ ਪਹਿਲ ਕਦਮੀ ਨਾ ਕਰਿਓ ਜਿੱਦਾਂ ਇਹਨਾਂ ਨਾਲ ਜੋ ਹੋਇਆ ਇਸ ਤੋਂ ਬਾਅਦ ਚੜਕੇ ਉਹਨਾਂ ਨਾਲ ਨਜਿੱਠਿਆ ਜਾਊਗਾ ਐਸ ਲਈ ਥੋੜਾ ਮੈਂ ਸਾਰਿਆਂ ਨੂੰ ਮਤਲਬ ਥੂੜੇ ਰਾਈ ਅਪੀਲੇ ਕਰਦਾ ਮਾਮਲਾ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ 15 5 2025 ਨੂੰ ਪੱਠੇ ਬੰਦ ਕਰਨ ਦਾ ਸੀ ਤੇ 15 11 2025 ਨੂੰ ਅੱਗ ਦੇਣ ਦਾ ਸੀ ਅਸੀਂ ਪੱਠਾ 15 5 ਨੂੰ ਬੰਦ ਕਰ ਦਿੱਤਾ ਸੀ ਬੰਦ ਕਰਨ ਤੋਂ ਬਾਅਦ ਕੁਝ ਪੱਠੇ ਇੱਥੇ ਚੱਲਦੇ ਰਹੇ ਸਾਡਾ ਪੱਠਾ ਬੰਦ ਰਿਹਾ ਅਸੀਂ ਸਾਡੀ ਕੱਚੀ ਟੂਵੀ ਬਹੁਤ ਖਰਾਬ ਹੋਈ ਤੇ ਪੱਠੇ ਨੂੰ ਹੋਰ ਵੀ ਲਾਸ ਹੋਇਆ ਇੱਟ ਸਾਡੇ ਕੋਲੇ ਖਤਮ ਹੋ ਗਈ ਲੋਕਾਂ ਦੀ ਰਮਾਨਤੀ ਵੀ ਇੱਟ ਸਾਨੂੰ ਮਿਲੇ ਪੰਚਾਇਤਾਂ ਆ ਕੇ ਮੁਰਦੀਆਂ ਸੀ ਤੇ ਅਸੀਂ ਮਤਲਬ ਹੱਜੱਕ ਦਿੱਤੀ ਹੈ ਅੱਗ ਦੇ ਵੀ ਵਿਰੋਧ ਦੇ ਵਿੱਚ ਇਹ ਧੰਨ ਲਾਇਆ ਤੇ ਇਹ ਜਿਹੜੇ ਪੱਟੇ ਬੰਦ ਦਾ ਤੁਸੀਂ ਦੱਸਿਆ ਵੀ 15 5 ਤੋਂ 15 11 ਇਹ ਇਕੱਲਾ ਸੰਗਰੂਰ ਜ਼ਿਲ੍ਹਾ ਜਾਂ ਪੂਰੇ ਪੰਜਾਬ ਦੇ ਵਿੱਚ ਬੰਦ ਨੇ ਵੀ ਤਾਂ ਇਹਨਾਂ ਨੇ ਸੰਗਰੂਰ ਜ਼ਿਲ੍ਹੇ 'ਚ ਕਰਿਆ ਵੈਸੇ ਪੱਠਾ ਪਟਿਆਲੇ ਚੱਲ ਰਹੇ ਨੇ ਮਾਨਸਾ ਡਿਸਟ੍ਰਿਕਟ ਚੱਲ ਰਹੇ ਆ ਬਠਿੰਡਾ ਡਿਸਟ੍ਰਿਕਟ ਚੱਲ ਰਹੇ ਉੱਥੇ ਰੇਟਾਂ ਇਟਾਂ ਦੇ ਰੇਟ ਵੀ ਠੀਕ ਨੇ ਪੂਰੇ ਰੇਟ ਵੀ ਨਜਾਇਜ਼ ਹੋ ਕੇ ਬੰਦ ਕਰਨ ਜਿਵੇਂ ਸੰਗਰੂਰ ਜ਼ਿਲ੍ਹੇ 'ਚ ਇਥੇ ਦੀ ਗੱਲ ਕਰੀ ਆ ਆਪਾਂ 74 7500 ਰੇਟ ਜਿੰਨਾ ਪਤਾ ਕੀਤਾ ਮੈਂ ਪਟਿਆਲੇ ਜ਼ਿਲ੍ਹੇ ਦੇ ਪਤਨਾ ਇਲਾਕੇ ਦੀ ਗੱਲ ਕਰੋ ਉੱਥੇ ਬਾਹਰ 6500 ਚੱਲ ਰਿਹਾ ਜਾਂ 5 ਮਹੀਨੇ ਪਹਿਲਾਂ 55-5600 ਲੱਗਦਾ ਨਹੀਂ ਵੀ ਜਿਹੜੇ ਆਮ ਲੋਕ ਗਰੀਬ ਪਰਿਵਾਰ ਜਿਵੇਂ ਘਰਾਂ ਦਾ ਨੁਕਸਾਨ ਬਣਾਉਣੇ ਬਹੁਤ ਔਖੇ ਹੋਗੇ ਇਹ ਤਾਂ ਬਿਲਕੁਲ ਨੇਚਰਲੀ ਹੈ ਜਦੋਂ ਇੱਕ ਚੀਜ਼ ਮਹਿੰਗੀ ਮਿਲੂਗੀ ਗਰੀਬ ਪਰਿਵਾਰ ਤੋਂ ਪਹੁੰਚ ਤੋਂ ਬਾਹਰ ਤੇ ਪੰਚਾਇਤਾਂ ਦੇ ਕੰਮ ਕੋ ਕਰ ਰਹੇ ਨੇ ਜੇ ਪ੍ਰੋਪਰਟੀ ਨਹੀਂ ਮਿਲ ਰਹੀ ਇਹਦਾ ਨੁਕਸਾਨ ਤਾਂ ਹੀ ਹੈ ਸਮਾਜ ਨੂੰ ਤੇ ਇਹ ਜਿਹੜੇ ਬੰਦ ਕਰਵਾਉਣ ਦੀ ਗੱਲ ਕਰ ਰਹੇ ਨੇ ਪੱਠਾ ਛੇਛੇ ਨਾਲ ਅੱਜ ਧਰਨਾ ਲਾ ਇਹਨਾਂ ਨੂੰ ਬੰਦ ਕਰਵਾ ਕੇ ਇਹਨਾਂ ਦਾ ਕੀ ਫਾਇਦਾ ਹੈ ਮਾਲਦਗਰਾਹ ਨੂੰ ਜਿਹੜੇ ਬੰਦਿਆਂ ਨੇ 15-5 ਨੂੰ ਬੰਦ ਨਹੀਂ ਕੀਤੇ ਜੋ ਉਹੀ ਉਹੀ ਬੰਦੇ ਨੇ ਬੰਦ ਕਰਾਉਣ ਨਾਲ ਇਹਨਾਂ ਨੇ ਮਾਲ ਪਏ ਨੇ ਤੋ ਦੋ ਮਹੀਨੇ ਇਹਨਾਂ ਨੇ ਅਡਵਾਸ ਚਲਾਇਆ 20 ਲੱਖ ਕਿੱਟੇ ਨੇ ਅਡਵਾ ਵਧ ਬਣਾਈ ਸਾਡੇ ਨਾਲ ਇਹ ਤਾਂ ਜੋ ਬੰਦ ਕਰਾਉਣ ਦੇ ਵਿਰੋਧ ਚ ਨੇ ਵੀ ਰੇਟ ਵਧੂਗਾ ਇਹ ਚੀਜ਼ ਹੈ ਰੇਟ ਜਦੋਂ ਪੱਠਾ ਸਾਡਾ ਚੱਲੂਗਾ ਨਹੀਂ ਇਹ ਰੇਟ ਆਪਦਾ ਹੀ ਦੇਣਗੇ ਫਿਰ ਰੇਟ ਵਧਾ ਕੇ ਲਾਣਗੇ ਕਾਗ ਨੂੰ ਹੋਰ ਕੀ ਕਰਨੇ ਇਹ ਐਦਾ ਬੰਦ ਕਰਵਾਇਆ ਜਾ ਸਕਦਾ ਪਟਾ ਨਾ ਕੋਈ ਕੀ ਸਰਕਾਰ ਦੀ ਕੋਈ ਪਾਲਿਸੀ ਨਹੀਂ ਅਸੀਂ ਹੂੰ ਇਹਦਾ ਕਾਰੋਬਾਰ ਹੈ ਕਿਸੇ ਕੋਈ ਬੰਦਾ ਪਹਿਲਾਂ ਕਰ ਲੋ ਕੋਈ ਪਿੱਛੋਂ ਕਰ ਲੋ ਹੂੰ ਇਹਦੇ ਉੱਤੇ ਕਿੰਨਾਂ ਨੇ ਤਾਂ ਆਪਣੀ ਮਨੋਪਲੀ ਬਣਾਉਣ ਵਾਸਤੇ ਕੰਮ ਕਰਿਆ ਸਰ ਹੂੰ ਸਰਕਾਰ ਤੋਂ ਹੀ ਮੰਗ ਕਰਦੇ ਸਰਕਾਰ ਤੋਂ ਮੰਗ ਇਹ ਹੀ ਕਰਦੇ ਆਂ ਵੀ ਸਾਡੇ ਭੱਤੇ ਨੂੰ ਕਿਸੇ ਕੋਈ ਜੇ ਇਹ ਨੁਕਸਾਨ ਪਹੁੰਚਾਉਂਦੇ ਨੇ ਸਾਡੀ ਮਦਦ ਕੀਤੀ ਜਾਵੇ ਹਾਂਜੀ ਬਾਈ ਜੀ ਮੈਂ ਮਕਾਨ ਬਣਾ ਰਿਹਾ ਇਟ ਵਾਸਤੇ ਆਇਆ ਹਾਂ ਸਾਨੂੰ ਬਿਰਜੀ ਮੈਂ 1 ਸਾਲ ਤੋਂ ਮਕਾਨ ਦਾ ਕੰਮ ਸਟਾਰਟ ਕੀਤਾ ਹੋਇਆ ਮੈਨੂੰ ਇੱਟ ਪਹਿਲਾਂ 5200 5300 ਨੂੰ ਮਿਲੀ ਜਾਂਦੀ ਸੀ 5500 ਮਿਲੀ ਚਲੋ ਵੱਧ ਘਟ ਰਹੇ ਹੁਣ ਸਾਨੂੰ 7750 ਨੂੰ ਲੈਣੀ ਪੈ ਰਹੀ ਆ ਹੁਣ ਸਾਨੂੰ ਇਸ ਚੀਜ਼ ਦਾ ਫਾਇਦਾ ਜੇ ਪੱਠਾ ਚੱਲੇ ਸਾਨੂੰ ਰੇਟ ਦੇ ਸਹੀ ਮਿਲੂਗੀ ਇੱਟ ਮੈਂ ਲੈ ਕੇ ਆਇਆ ਇਥੋਂ ਪਤੜਾ ਤੋਂ ਥੋੜੀ ਪਰਲੀ ਸਾਈਡ ਆ ਉੱਥੋਂ ਸਾਨੂੰ 6400 ਨੂੰ ਕਰੀ ਦੇ ਦਿੰਦੇ ਨੇ ਇੱਟਾਂ ਸਾਨੂੰ ਫਿਰ ਪਹੁੰਚ ਬਹੁਤ ਪੈ ਜਾਂਦੀ ਆ ਸਾਨੂੰ ਇੱਥੇ ਮਿਲੇਟ ਸਹੀ ਆ ਇਹ ਪੱਠਾ ਚੱਲਦਾ ਸਾਨੂੰ ਠੀਕ ਹੈ ਬੈਨੀਫਿਟ ਹੈ ਇਸ ਜੀ ਦਾ ਸਾਨੂੰ ਸਹੀ ਰੇਟ ਤੇ ਇੱਟ ਮਿਲੂਗੀ ਹਰੇਕ ਬੰਦੇ ਨੂੰ ਲੋੜ ਇੱਟ ਦੀ ਗਰੀਬ ਮਜ਼ਦੂਰ ਨੂੰ ਮੰਨ ਲਓ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਨੇ ਜੋ ਪੰਚਾਇਤਾਂ ਕਰੀਆਂ ਨੇ ਉਹਦੇ ਵੀ ਜੇ ਵੱਧ ਰੇਟ ਦੇ ਹੋਗਾ ਵੱਧ ਰੇਟ ਦੇ ਬਿੱਲ ਕੱਢਣਗੇ ਸਰਕਾਰਾਂ ਨੂੰ ਵੀ ਇਸ ਚੀਜ਼ ਦਾ ਵੱਧ ਪਹਲਾ ਪਊਗਾ ਤਾਂ ਆਪਾਂ ਇਹ ਕਹਿੰਦੇ ਆ ਵੀ ਪੱਠੇ ਚੱਲਣੇ ਚਾਹੀਦੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇੱਟ ਸਾਰਿਆਂ ਦੇ ਵਿੱਚ ਸਹੀ ਰੇਟ ਤੇ ਮਿਲ ਰਹੀ ਆ ਕੱਲਾ ਸੰੂਰ ਜ਼ਿਲ੍ਹਾ ਆ ਜਿਹਦੇ ਵਿੱਚ ਇੱਟ ਦਾ ਰੇਟ ਬਹੁਤ ਹਾਈ ਲੈਵਲ ਤੇ ਜਾ ਰਿਹਾ ਇਹਦੇ ਵਿੱਚ ਦੇਖੋ ਪਹਿਲਾਂ ਤਾਂ ਇਹ ਹੜਾਂ ਦੇ ਨਾਲ ਮਾਰੇ ਗਏ ਜ਼ਿੰਮੇਦਾਰ ਵਿਚਾਰੇ ਛੋਟੇ ਜ਼ਿੰਮੇਦਾਰ ਵੀ ਛੋਟੇ ਮਜ਼ਦੂਰ ਵੀ ਹਰ ਇੱਕ ਬੰਦਾ ਪ੍ਰਭਾਵਿਤ ਆ ਹਰੇਕ ਨੂੰ ਮਕਾਨ ਦੀ ਜ਼ਰੂਰਤ ਆ ਜੇ ਮਕਾਨ ਬਣਾਉਣ ਦੇ ਵਿੱਚ ਕੋਈ ਨਾ ਕੋਈ ਲੱਗਾ ਕੋਈ ਛੋਟਾ ਕੋਈ ਵੱਡਾ ਹਰੇਕ ਨੂੰ ਜ਼ਰੂਰਤ ਆ ਜੇ ਇੱਥੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਇਹ ਚਲਾਏ ਜਾਣ ਜੇ ਇੱਟ ਬਣੂਗੀ ਤਾਂ ਇਹ ਪਾਉ ਦੀ ਪੂਰਤੀ ਕਰਾਂਗੇ ਨਾ ਜੇ ਪੱਠੇ ਚੱਲਣਗੇ ਤਾਂ ਇਹਦੀ ਪੂਰਤੀ ਹੋਊਗੀ ਰੇਟ ਦੇ ਸਹੀ ਮਿਲੂਗੀ ਹੁਣ ਸਾਨੂੰ ਇਹ 8000 ਨੂੰ ਕੋਈ 7500 ਨੂੰ ਬੋਲਦਾ ਕੀ ਮਿਲੇ ਲੰਗ ਜਿੱਟ ਨੂੰ ਜਿਹੜੇ ਮਕਾਨ 10 ਲੱਖ ਚ ਬਣਦਾ ਸੀ ਉਹ 12 ਲੱਖ ਚ ਬਣੂਗਾ ਕਿੱਥੇ ਪੂਰੀ ਕਰਾਂਗੇ ਅੱਜ ਧਰਨਾ ਲਾਇਆ ਪੱਠੇ ਜਿਹੜੇ ਨੇ ਇਸ ਪੱਠੇ ਦੇ ਅੱਗੇ ਬੰਦ ਕਰਾਉਣ ਵਾਸਤੇ ਜਿਹੜਾ ਚਲਾਇਆ ਸੀ ਕਿਵੇਂ ਦੇਖਦੇ ਨੇ ਇਹ ਤਾਂ ਬਿਲਕੁਲ ਗਲਤ ਹੈ ਜੀ ਮੈਂ ਤਾਂ ਇਹ ਕਹਿੰਦਾ ਜੀ ਸਰਕਾਰ ਨੂੰ ਸਾਰੇ ਪੱਠੇ ਜਿਹੜਾ ਮਿਲ ਕੇ ਸਾਰੇ ਚਲਵਾਣ ਰੇਟ ਸਹੀ ਮਿਲੇ ਜੀ ਸਭ ਦੀ ਵਧੀਆ ਵਿਕਰੀ ਹੋਵੇ ਹੁਣ ਪੱਠੇ ਬੰਦ ਕਰਨ ਦਾ ਕੋਈ ਮਸਲਾ ਲੱਤਾ ਨਹੀਂ ਹੁੰਦਾ ਜੀ ਜਿਹੜੇ ਕੰਮ ਵਿਚਾਲੇ ਪਏ ਨੇ ਲੋਕਾਂ ਦੇ ਜੋ ਵੀ ਕੋਈ ਸਰਕਾਰੀ ਪ੍ਰਾਈਵੇਟ ਜੋ ਵੀ ਕੰਮ ਬੰਦ ਪਏ ਨੇ ਇਹ ਰੇਟ ਰੇਟ ਬਦਲ ਕਰਕੇ ਬੰਦ ਪਏ ਨੇ ਜੋ ਵੀ ਮੈਂ ਤਾਂ ਇਹ ਕਹਿਣਾ ਜੀ ਜਿਹੜੇ ਬੰਦੇ ਨੇ ਰੇਟ ਦੇ ਲਾਲਚ ਵਿੱਚ ਇਹ ਪੱਠੇ ਬੰਦ ਕੀਤੇ ਉਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ ਆ ਜੇ ਕਿ ਆਮ ਬੰਦੇ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲੇ ਨਾ ਵੀ ਸਹੀ ਰੇਟ ਤੇ ਇਟ ਮਿਲੇ